ਪਰਧਾਨ ਜੀ ਕਿਸਾਨ ਜਥੇਬੰਦੀਆਂ ਅੱਜ ਦਿੱਲੀ ਚੱਲੀਆਂ ਨੇ ਖੁੰਡੇ ਵਾਲਾ ਬਾਬਾ ਘਰੇ ਕਿਉਂ ਇਹ ਅਸੀਂ ਜਦੋਂ ਦਿੱਲੀੋਂ ਮਤਲਬ ਡੋਲਰ ਜਿੱਤ ਕੇ ਆ ਗਈ ਸੀਗੀ ਉਦੋਂ ਕੁਝ ਅਸੀਂ ਇਲੈਕਸ਼ਨਾਂ 'ਚ ਵਾਗੇ ਕੁਝ ਕਹਿੰਦੇ ਮਤਲਬ ਬਾਈਕਾਟ ਕਰਾਂਗੇ ਕੁਝ ਕਹਿੰਦੇ ਦੂਜੀਆਂ ਪਾਰਟੀਆਂ ਨੂੰ ਵੋਟ ਫਾਰਮਾਂਗੇ ਦੋ ਤਰ੍ਹਾਂ ਦੇ ਬੰਦੇ ਨੇ ਅਸੀਂ 19 ਜੱਥੇਬੰਦੀਆਂ ਨੇ ਮਸਲ ਇਲੈਕਸ਼ਨਾਂ 'ਚ ਹਿੱਸਾ ਦੇ ਆ ਸੀ ਚਲੋ ਲੋਕਾਂ ਦਾ ਫੈਸਲਾ ਸਰਕਾਰ ਉੱਤੇ ਹੈ ਜਿਹੜਾ ਲੋਕਾਂ ਨੇ ਕਰਿਆ ਸਾਨੂੰ 4 ਮਹੀਨਿਆਂ ਲਈ ਸਸਪੈਂਡ ਕਰਤਾ ਸੀ ਜਿਹੜੇ ਸਾਡੇ 4 ਮਹੀਨੇ ਪੂਰੇ ਹੋ ਗਏ ਅਸੀਂ ਮੋਰਚੇ ਨੂੰ ਫੇਰ ਕਿਹਾ ਵੀ ਸਾਡੇ ਭਾਈ 4 ਮਹੀਨੇ ਪੂਜੋਗੇ ਸਾਨੂੰ ਬਹਾਲ ਕਰੋ ਤਾਂ ਮੋਰਚੇ ਨੇ ਇਸ ਗੱਲ ਤੇ ਸਹਿਮਤੀ ਕਰ ਲਈ ਵੀ ਬਹਾਲ ਕਰ ਲਵਾਂਗੇ ਡੱਲੇ ਵਾਲ ਕਹਿੰਦਾ ਵੀ ਜੇ ਆਉਣਗੇ ਤਾਂ ਮੈਂ ਨਹੀਂ ਹੈਣਾ ਤਾਂ ਡੱਲੇ ਵਾਲ ਸੁਬਾਹ ਕਾਟ ਕਰ ਗਿਆ ਅਸੀਂ ਜਿਹੜਾ ਪੱਕਾ ਮੋਰਚਾ ਜਿਹੜਾ ਪਹਿਲਾਂ ਇਲੈਕਸ਼ਨ ਲੜ ਕੇ ਆਈ ਸੀ ਜੀ ਤਾਂ ਅਸੀਂ ਉਹਦੇ ਵਿੱਚ ਸ਼ਾਮਲ ਹੋ ਗਏ ਤਾਂ ਫੇਰ ਹੌਲੀ-ਹੌਲੀ ਅਸੀਂ ਦੂਜੀਆਂ ਜੱਥੇ ਬੰਦਿਆਂ ਇਕੱਠੇ ਹੋ ਗਏ ਰਾਜੇ ਵਾਲਾ ਪੰਚਾਇਤ ਉਹ ਜਾ ਕੇ ਅਸੀਂ ਉਹਨੂੰ ਪੌਜ਼ ਕਰੀ ਉਹ ਸਾਡੇ ਚ ਆ ਗਿਆ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਜਿਹੜੀ 32 ਜੱਥੇ ਬੰਦੀਆਂ ਉਹ ਤੋਂ 7 ਵਿੱਚੋਂ 4 ਜੱਥੇ ਬੰਦੀਆਂ ਬਾਹਰ ਨੇ ਡੱਲੇ ਵਾਲ ਮਾਤਰ ਸੰਗਾ ਸਰਜੀਦਪੁਰ ਤੇ ਸਤਸਾ ਜਦੋਂ ਜੜੀਆਂ ਹੋਰ ਨਵੀਆਂ ਰੜੀਆਂ ਉਹਨਾਂ ਲੈ ਗਈਆਂ ਪੰਜਾਬ ਦੇ ਵਿੱਚੋਂ ਜਾਂ ਬਾਹਰ ਗਿਆ ਸਟੇਟਾਂ ਦੇ ਵਿੱਚੋਂ ਉਹਨਾਂ ਨੇ ਕੱਲਿਆਂ ਨੇ ਪ੍ਰੋਗਰਾਮ ਦਿੱਤਾਗਾ ਸਾਰੇ ਨਾਲ ਕੋਈ ਮੀਟਿੰਗ ਨਹੀਂ ਕਰੀ ਕੋਈ ਸਾਨੂੰ ਸੱਦਿਆ ਨਹੀਂ ਸੋਮਾਰ ਦੇ ਇੱਥੇ ਬਥੇ ਵੱਡੀ ਰੈਲੀ ਹੋਈ ਆ ਮਾਤਰ ਬਰਨਾਲੇ ਦੇ ਵਿੱਚ ਭਨੇਰ ਨੇ ਵਧੀਆ ਗੱਲ ਕਹੀ ਵੀ ਜੇ ਸਾਨੂੰ ਵਿੱਚ ਇਕੱਠੇ ਕਰਨ ਵਾਸਤੇ ਕੋਈ ਮੜਾ ਮੂਟਾ ਮਿਹਨਤਬਦਾਰੀ ਵੀ ਕਰਨੀ ਪਈ ਆ ਸਭ ਨੇ ਉਹਦੇ ਬੰਦਾ ਕਿ ਵਧੀਆ ਕਰਦਾ ਹੈ ਜਿਹੜਾ ਬੰਦਾ ਕੋਈ ਸੋਚਦਾ ਹੈ ਡੱਲੇ ਵਾਲ ਵਰਕਰਾਂ ਤੋਂ ਹੀ ਪੁੱਛਦਾ ਸੀਗਾ ਬੋਲੋ ਰਾਜੇ ਚਿਕ ਲੋਕਾਂ ਨੂੰ ਲਿਜਾਣਾ ਹੈ ਕਿ ਨਹੀਂ ਉਹ ਜੋ ਲੀਡਰ ਨਹੀਂ ਕਹਿ ਦੂਗਾ ਤਾਂ ਉਹ ਕਹਿੰਦੇ ਨੇ ਉਹ ਦੁੱਧ ਜਿਹਾ ਸੇਵੰਦੀਆਂ ਗਈਆਂ ਨੇ ਕੀ ਗਾਹਾ ਬਣਦਾ ਕਹੇ ਅंदोलਨ ਚਾਹੁੰਦਾ ਇਸ ਕਰਕੇ ਜਿਹੜੀਆਂ ਸਾਡੀਆਂ 37 ਜਥੇਬੰਦੀਆਂ ਪੰਜਾਬ ਵਾਲੀਆਂ ਅਸੀਂ ਨਹੀਂ ਗਏ ਜਿਹੜੀਆਂ ਉਹਨਾਂ ਦੇ ਨਾਲ ਨੇ ਉਹ ਗਈਆਂ ਨੇ ਕੀ ਲੱਗਦਾ ਹੈ ਪ੍ਰਧਾਨ ਜੀ ਦਿੱਲੀ ਪਹੁੰਚਣ ਵਾਸਤੇ ਵੱਡੀਆਂ ਰੋਕਾਂ ਲਾਈਆਂ ਹਰਿਆਣਾ ਨੇ ਪ੍ਰਬੰਧ ਕੀਤਾ ਹੈ ਪਹੁੰਚਣ 'ਚ ਸਫਲ ਹੋਣਗੇ ਇਹ ਮੈਨੂੰ ਸਮਝ ਨਹੀਂ ਆਉਂਦੀ ਇੱਕ ਪਾਸੇ ਸਰਕਾਰ ਰੋਕਾਂ ਲਾਈ ਹੈ ਜੇ ਇੱਕ ਪਾਸੇ ਮੀਟਿੰਗਾਂ ਵੀ ਕਰੀ ਜਾਂਦੀ ਹੈਗੀ ਕੀ ਉਹ ਕ ਇੱਕ ਸਮਾਂ ਕਰ ਜਿਆ ਨਾਲ ਕੱਲ ਵੀ ਮੀਟਿੰਗ ਚੱਲੀ ਉਹ ਗੱਲ ਕੋਈ ਸਹੀ ਨਹੀਂ ਜਿਹੜੀ ਮਤਲਬ ਦੇਖੋ ਗਾ ਸਰਕਾਰ ਨੇ ਸੋਚਣਾ ਜਿਸੇ ਬੰਦਿਆਂ ਨੇ ਸੋਚਣਾ ਕਿਹੜੇ ਤਰੀਕੇ ਨਾਲ ਟੰਗ ਨਾਲ ਲੜਨਾ ਹੈਗਾ ਪਰ ਮੈਂ ਇਹੀ ਸੋਚ ਰਹੀ ਕਹਿੰਨਾ ਇਹ ਬੀ ਦੂਲਣ ਛਾਤ ਰੱਖਣਾ ਕਹੀਦਾ ਪ੍ਰਕਾਰ ਜਾ ਕੇ ਦੂਲਣ ਮਤਲਬ ਹਾਰ ਵੱਲ ਭੱਜ ਜਾਂਦਾ ਹੈ ਕਿ ਸ਼ਾਤ ਮਾਈ ਲੜਾਂਗੇ ਤਾਂ ਦੂਲਣ ਜਿੱਤਿਆ ਜਾ ਸਕਦਾ ਜਿਹੜੀਆਂ ਬਾਕੀ ਜਿਸੇ ਬੰਦਿਆਂ ਨੇ ਜਿਵੇਂ ਤੁਸੀਂ ਇੱਥੇ ਰਹੇ ਹੋ ਜਾਂ ਜਿਵੇਂ ਰੋਦੂ ਸਿੰਘ ਮਾਨਸਾ ਇਹ ਵੀ ਜਾਣਗੇ ਉੱਥੇ ਫਿਰ ਅੱਗੇ ਕਿ ਵਿਚਾਰਕੰਦਰਾ ਕੋਈ ਵੱਡਾ ਨੁਕਸਾਨ ਕਰ ਦਾਂਦੀ ਹੈ ਸਰਕਾਰ ਮਤਲਬ ਕੋਈ ਹਮਲਾ ਕਰ ਦਾਂਦੀ ਹੈ ਫੇਰ ਤਾਂ ਆਪਾਂ ਮਾਚੇ ਕੁਝ ਵੀ ਹੋਵੇ ਫੇਰ ਤਾਂ ਟੇਕੇ ਤੇ ਬੈਠਾਂਗੇ ਫਿਰ ਤੁਮ ਤਾਂ ਅਸੀਂ ਅਮਰਜੈਂਸੀ ਮੀਟਿੰਗ ਸਦਾਂਗੇ ਫਿਰ ਸਾਨੂੰ ਜਾਣੇ ਪਊਗਾ ਜੇ ਉਹਨਾਂ ਦਾ ਸ਼ਾਂਤ ਮਈ ਅੰਦੋਲਨ ਚੱਲਦਾ ਹੈ ਸਰਕਾਰ ਮੰਗਾ ਮੰਨਦੀ ਹੈ ਕੋਈ ਮੰਗਾ ਮਨਾ ਦੇਉਂਦੇ ਨੇ ਉਹਨਾਂ ਨੂੰ ਵਧਾਈ ਕਰ ਦੇਵਾਂਗੇ ਇਸ ਗੱਲ ਦੀ ਚੰਗੀ ਗੱਲ ਹੈ ਮੰਗਾ ਮਨਾ ਰਹੇ ਪਸੰਦਾਂ ਦੀਆਂ ਮੰਗਾ ਨੇ ਕੀ ਇਹ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਨਹੀਂ ਪਤਾ ਨਹੀਂ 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 ਇਹ ਗੈਰਸੱਸੀ ਦਾ ਮਤਲਬ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਦੋਂ ਬਣਿਆ ਠੀਗਾ ਉਹਦਾ ਅੰਦੋਲਨ ਨਹੀਂ ਹੈਗਾ ਉਹ ਜਿਹੜਾ ਚੜੂਨੀ ਨਹੀਂ ਗਿਆ ਤਕੈਤ ਨਹੀਂ ਗਿਆ ਮਤਲਬ ਹਰਿਆਣੇ ਦੇ ਵਿੱਚੋਂ ਕਾਸ਼ੀ ਵਾਲਾ ਮੁੰਡਾ ਮਤਲਬ ਮੈਂ ਨਾਂਟ ਹੋ ਗਿਆ ਨਹੀਂ ਗਿਆ ਮਤਲਬ ਜੇ ਨਾਂ ਨਹੀਂ ਗਿਆ ਨਹੀਂ ਨਹੀਂ ਜਿਹੜੇ ਵੰਦੀਆਂ ਮਤਲਬ ਸੁਣ ਗਾਣਾ ਉਸ ਮੋਰਚੇ ਦੀਆਂ ਜਿਹੜੀਆਂ ਨਹੀਂ ਹੈਗੀਆਂ ਸਾਰੀਆਂ ਕੁਝ ਹੈ ਬਣੀਆ ਮਤਲਬ ਘੋਟੇ ਵਿੱਚ ਪਗਲ ਗਈ ਕਿ ਸਾਰੀਆਂ ਹੈ ਕਿ ਜਿਹੜਾ ਜਿਹੜਾ ਬੋਲਣ ਦਾ ਉਹਦੋਂ ਬੱਚਿਆ ਸੀ ਮੈਂ ਇੱਕ ਕਰਤੀ ਸੰਭ ਤੇ ਮੇਰੀ ਬਣੀ ਹੈ ਦੋਨਾਂ 15 ਸਾਲ ਤੋਂ ਲੈ ਕੇ 20 ਸਾਲ ਤੱਕ ਦੋਨੋਂ ਉੱਪਰ ਦਾ ਚਾਹੇ ਤੱਕਰੇ ਤੇ ਦੋਨਾਂ 'ਚ ਆਪਾਂ ਝਾਤ ਮਾਰ ਲਓ ਮਜਾ ਨਹਿਰ ਜੱਲੀ ਮਜਾਰਾ ਲਹਿਰ ਤੋਂ ਬਾਅਦ नक्सਲ ਲਹਿਰ ਚੱਲੀ ਗੁਰਦੁਆਰਾ ਸਹਾਧਾਰ ਲਹਿਰ ਚੱਲੀ ਮਤਲਬ ਪੰਜਾਬ ਦੇ ਵਿੱਚ ਮਤਲਬ ਇੱਕ ਖੜਕੂ ਲਹਿਰ ਚੱਲੀ ਫਿਰ ਆ ਸਾਡਾ ਅਦੋਲਣ ਚੱਲਿਆ ਇੱਕ ਉਸ ਵਿਖੀਆਂ ਪੈ ਕੇ ਅਦੋਲਣ ਚੱਲਦੇ ਹੁੰਦੇ ਜਦੋਂ ਲੋਕ ਕੋ ਬਿੱਖ ਤੇ ਅਦੋਲਣ ਦੇ ਸ਼ਾਮਲ ਹੁੰਦੇ ਹੁੰਦੇ ਨੇ ਜਿੱਥੇ ਤੁਰਤੇ ਉਸ ਅਦੋਲਣ ਨੂੰ ਦੁਬਾਰੇ ਪਕਾ ਲੋਗੇ ਉਹ ਫਿਰ ਥੋੜੀ ਜਿਹੀ ਮੁਸ਼ਕਲ ਤਾਂ ਉਹਦੇ ਵਿੱਚ ਆਉਂਦੀ ਹੈ ਦੇਖੋ ਸਰਕਾਰ ਨੂੰ ਸਿਰ ਸੁਣਤਣੀ ਚਾਹੀਏ ਕਿਸਾਨਾਂ ਦੀਆਂ ਮੰਗਾਂ ਸੁਣਨੀਆਂ ਚਾਹੀਆਂ ਉਹਨਾਂ ਨਾਲ ਟਕਰਾਅ ਕਰਨਾ ਚਾਹੀਦਾ ਹੈ